ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦੀ ਚਰਨ ਛੋਹ ਪ੍ਰਾਪਤ ਨਿਸ਼ਾਨੀ ਸਲਾਮਤ ਇੱਕੋ ਇੱਕ ਬਚੀ ਹੈ ਦੁਨੀਆ ਦੇ ਵਿੱਚ। ਸੋ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਜੀ। ਆਜੋ, ਵੀਡੀਓ ਜਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ, ਜਿਨ੍ਹਾਂ ਕੋਲ ਆ ਵੀਡੀਓ ਪਹੁੰਚ ਗਈ ਹੈ, ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਮਾਈ ਦੇਸਾਂ ਜੀ ਦੇ ਬੁਰਜ ਦੀ। ਸੋ ਅੱਜ ਵੀ ਉਹੀ ਪੁਰਾਣੀ ਛੱਤ ਜਿੱਥੇ ਮੇਰੇ ਦਸਵੇਂ ਪਾਤਸ਼ਾਹ ਜੀ ਆਪ ਚਰਨ ਪਾਏ। ਸੋ ਇਸ ਬੁਰਜ ਦੇ ਥੱਲੇ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਪ੍ਰਸ਼ਾਦਾ ਛਕਿਆ। ਸੋ ਸਾਰੀਆਂ ਨਿਸ਼ਾਨੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਅਸਥਾਨ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਮਾਈ ਦੇਸਾਂ ਜੀ ਦਾ ਇਹ ਅਸਥਾਨ ਹੈ, ਇਹ ਘਰ। ਦਸਵੇਂ ਪਾਤਸ਼ਾਹ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਪੁੱਜੇ ਤਾਂ ਮਾਈ ਦੇਸਾਂ ਜੀ ਦੇ ਘਰ ਆਪਣੇ ਚਰਨ ਪਾਏ, ਕਿਉਂਕਿ ਮਾਈ ਦੇਸਾਂ ਜੀ ਬਹੁਤ ਲੰਮੇ ਸਮੇਂ ਤੋਂ ਅਰਦਾਸਾਂ ਬੇਨਤੀਆਂ ਕਰ ਰਹੀ ਸੀ, ਕਿਉਂਕਿ ਉਹਨਾਂ ਦੀ ਪਤੀ ਦੀ ਮੌਤ ਹੋ ਚੁੱਕੀ ਸੀ। ਇਕੱਲੀ ਹੀ ਇਸ ਪਿੰਡ ਵਿੱਚ ਇਸ ਬੁਰਜ ਦੇ ਥੱਲੇ ਰਹਿੰਦੀ ਸੀ, ਬੜੀਆਂ ਅਰਦਾਸਾਂ ਬੇਨਤੀਆਂ ਕਰ ਰਹੀ ਸੀ। ਸੋ ਇੱਕ ਦਿਨ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਅਰਦਾਸ ਪ੍ਰਵਾਨ ਕੀਤੀ, ਸੋ ਮਾਈ ਦੇਸਾਂ ਦੇ ਘਰ ਚਰਨ ਪਾਏ। ਸੋ ਮਾਤਾ ਜੀ ਨੇ ਹੱਥੀਂ ਪ੍ਰਸ਼ਾਦਾ ਤਿਆਰ ਕੀਤਾ ਤੇ ਗੁਰੂ ਸਾਹਿਬ ਨੂੰ ਛਕਾਇਆ। ਗੁਰੂ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ ਮਾਈ ਦੇਸਾਂ ਦਾ ਗੁਰੂ ਘਰ ਹੈ। ਸੋ ਇਸ ਸਥਾਨ ਦੇ ਜਦੋਂ ਵੀ ਦਮਦਮਾ ਸਾਹਿਬ ਆਵੋ ਤਾਂ ਚੱਕ ਫਤਿਹ ਸਿੰਘ ਵਾਲੇ ਜ਼ਰੂਰ ਆਇਓ, ਦਰਸ਼ਨ ਕਰਕੇ ਜਾਇਓ। ਤੇ ਹੁਣ ਤੁਹਾਨੂੰ ਨਿਸ਼ਾਨੀਆਂ ਦੇ ਦਰਸ਼ਨ ਕਰਵਾਉਂਦੇ ਆ। ਸੰਗਤ ਜੀ, ਕਰੋ ਦਰਸ਼ਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਲਈ ਲੰਗਰ ਤਿਆਰ ਕਰਨ ਲਈ ਜਿਹੜੀ ਲੋਹ ਵਰਤੀ ਗਈ ਸੀ, ਇਹ ਅੱਜ ਵੀ ਮੌਜੂਦ ਹੈ। ਇਹ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਵਰਸਾਏ ਗੁਰੂ ਗੋਬਿੰਦ ਸਿੰਘ ਜੀ ਚਰਨ ਪ੍ਰਾਪਤ ਇਹ ਪਵਿੱਤਰ ਪਲੰਘ ਹੈ ਜੀ, ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਤੇ ਇਹ ਸ਼ਸਤਰਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਵੀਡੀਓ ਚੱਲਦੀ ਚੱਲਦੀ ਨੂੰ ਜਰੂਰ ਸ਼ੇਅਰ ਕਰਿਆ ਜੋ। ਮਾਤਾ ਸਾਹਿਬ ਕੌਰ ਜੀ ਦਾ ਪਵਿੱਤਰ ਪੀੜ੍ਹਾ ਸਾਹਿਬ ਹੈ ਜੀ, ਜੇ ਤੁਸੀਂ ਦਰਸ਼ਨ ਕਰ ਰਹੇ ਹੋ। ਹੁਣ ਅੱਗੇ ਪਵਿੱਤਰ ਦਸਤਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਇਹ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਵੱਡੇ ਭਾਗ ਤੁਹਾਡੇ, ਦਰਸ਼ਨ ਕਰ ਰਹੇ ਹੋ। ਜਰੂਰ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਜੋ। ਇਹ ਹੈ ਜੀ ਚਰਨ ਛੋਹ, ਗੁਰੂ ਗੋਬਿੰਦ ਸਿੰਘ ਜੀ ਦੀਆਂ ਚਾਦਰਾਂ ਅੱਜ ਵੀ ਮੌਜੂਦ ਨੇ ਇੱਥੇ, ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਹੈ ਜੀ ਪਵਿੱਤਰ ਪਜਾਮੀ ਮਾਤਾ ਦੇਸਾਂ ਜੀ ਦਾ, ਪਵਿੱਤਰ ਘੱਗਰਾ ਜੀ। ਇਹ ਹੈ ਜੀ ਮਾਤਾ ਸੁੰਦਰ ਕੌਰ ਜੀ ਦੀਆਂ ਖੜਾਵਾਂ। ਤੇ ਇਧਰ ਤੁਸੀਂ ਦਰਸ਼ਨ ਕਰ ਰਹੇ ਹੋ ਪਵਿੱਤਰ ਕਛਹਿਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੀ, ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਹੈ ਜੀ ਪਵਿੱਤਰ ਮਾਤਾ ਸਾਹਿਬ ਕੌਰ ਜੀ ਦਾ ਜੋੜਾ। ਸੋ ਇਹ ਉਹ ਦਰਵਾਜ਼ਾ ਹੈ, ਉਹ ਪੁਰਾਣਾ ਪੁਰਾਤਨ ਅੱਜ ਵੀ ਇੱਥੇ ਮੌਜੂਦ ਹੈ। ਸੋ ਇਹ ਦਸਤਾਰ ਹੈ ਜੀ ਮੇਰੇ ਪਾਵਨ ਪਵਿੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ, ਤੁਸੀਂ ਸ਼ਸਤਰਾਂ ਦੇ ਨਿਸ਼ਾਨੀਆਂ ਦੇ ਦਰਸ਼ਨ ਕਰ ਰਹੇ ਹੋ, ਜਿਹੜੇ ਕਿ ਚੱਕ ਫਤਿਹ ਸਿੰਘ ਵਾਲਾ ਅੱਜ ਵੀ ਮੌਜੂਦ ਨੇ। ਸੋ ਜਰੂਰ ਦਰਸ਼ਨ ਕਰਕੇ ਜਾਇਓ ਇਸ ਗੁਰੂ ਘਰ ਦੇ। ਨਿਸ਼ਾਨੀ ਵਜੋਂ ਅੱਜ ਵੀ ਇੱਥੇ ਚੁੱਲ੍ਹਾ ਉਸ ਤਰ੍ਹਾਂ ਦਾ ਬਣਾ ਕੇ ਰੱਖਿਆ ਗਿਆ ਹੈ। ਸੋ ਤੁਸੀਂ ਦਰਸ਼ਨ ਕੀਤੇ, ਸੋ ਵਾਹਿਗੁਰੂ ਜਰੂਰ ਲਿਖਿਆ ਜੋ। ਇਹ ਹੈ ਜੀ ਉਹ ਪਵਿੱਤਰ ਗੁਰੂ ਘਰ ਮਾਈ ਦੇਸਾਂ ਜੀ, ਤੇ ਨੌਂ ਦਿਨ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਰੁਕੇ। ਸੋ ਪਿੰਡ ਦੇ ਵਿਚਾਲੇ ਗੁਰੂ ਘਰ ਇਹ ਹੈਗਾ ਜੀ ਚੱਕ ਫਤਿਹ ਸਿੰਘ ਵਾਲਾ, ਚੱਕ ਫਤਿਹ ਸਿੰਘ ਵਾਲਾ ਜੀ ਪਿੰਡ। ਸੋ ਤੁੰਗ ਵਾਲੀ ਦੇ ਬਿਲਕੁਲ ਨਾਲ ਆ ਤੇ ਭੁੱਚੋ ਮੰਡੀ ਦੇ ਬਿਲਕੁਲ।